ਹੈ, ਬੜੀ ਕਿਰਪਾ ਹੈ। ਲਓ ਅਗਲੀ ਕੌਡੀ, ਸੇਵਕ ਜੀ ਕਰਿਓ ਗੱਲ।
ਕੌਡੀ ਤੇ ਕੌਡੀ ਪੈਂਦੀ ਆ, ਦੁਨੀਆ ਨਜ਼ਾਰੇ ਲੈਂਦੀ ਆ। ਪਹਿਲਵਾਨ ਦਾ ਪੁੱਤਰ ਹਾਕਮ ਵਾਲੀਆ ਜੱਗੂ ਇਸ ਸਮੇਂ ਕਬੱਡੀ ਪਾਉਣ ਦੇ ਲਈ ਵੱਧ ਗਿਆ ਮੇਰੇ ਮਿੱਤਰੋ। ਆ ਤੇ ਵੱਖਰਾ ਹੀ ਸੀਨ ਬਣ ਗਿਆ, ਆ ਤੇ ਵੱਖਰਾ ਹੀ ਨਜ਼ਾਰਾ ਬਣ ਗਿਆ ਔਰ ਜਖੇਪਲ ਦੇ ਮੇਲੇ ਦਾ। ਹਾਕਮ ਵਾਲੀਆ ਜੱਗੂ ਕਹਿੰਦੇ ਜੱਫਿਆਂ ਤੋਂ ਰੇਡਾਂ ਤੇ ਆ ਗਿਆ। ਉਹ ਜੱਗੂ ਤੇ ਬੂਟੇ ਦੀ ਟੱਕਰ ਚੱਲਦੀ ਆ।
ਏ ਏ ਏ ਏ ਏ ਏ ਏ ਰੈਂਬੋ ਰੈਂਬੋ।
ਮੁੰਡਿਆਂ ਦੇ ਸੋਹਣਿਆ ਸੁਨੱਖਿਆ, ਦੁਨੀਆ ਨੇ ਨਾਂ ਤੇਰਾ ਰੱਖਿਆ। ਰੌਂਤਾ ਪਿੰਡ ਖੇਡ ਰਿਹਾ ਹੈ। ਹਾਕਮ ਵਾਲੀਆ ਜੱਗੂ ਫੇਰ ਆ ਗਿਆ। ਭਿੰਦਾ ਅਮਰੀਕਾ ਤੇ ਦਿਦਾਰ ਆਸਟ੍ਰੇਲੀਆ ਵੱਲੋਂ ਇਕਵੰਜਾ ਸੌ ਹੋਊਗਾ ਜੱਫੇ ਦਾ। ਆ ਮੇਰੇ ਮਿੱਤਰੋ, ਹੱਲਾ ਗੁੱਲਾ ਹੋ ਗਿਆ। ਅਣਦਾਣੇ ਦਾ ਬੂਟਾ ਤੇ ਹਾਕਮ ਵਾਲੀਆ ਜੱਗੂ ਅੱਜ ਜਖੇਪਲ ਦੇ ਵਿੱਚ ਸਿਰਾ ਹੋ ਗਿਆ, ਜਖੇਪਲ ਦੇ ਵਿੱਚ ਐਂਡ ਹੋ ਗਿਆ।
ਏ ਏ ਏ ਕਬੱਡੀ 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 ਕਬੱਡੀ
ਓਏ ਸਿਰਾ ਹੀ ਹੋ ਗਿਆ। ਓਏ ਸਿਰਾ ਹੀ ਹੋ ਗਿਆ। ਓਏ ਸਿਰਾ ਹੀ ਹੋ ਗਿਆ।
ਕਬੱਡੀ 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 ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ।
ਸਿਰਾ ਹੀ ਹੋ ਗਿਆ। ਸਿਰਾ ਹੀ ਹੋ ਗਿਆ। ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ, ਮੁੰਡੇ ਸੰਗਰੂਰ ਦੇ।
ਉਹ ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ, ਮੁੰਡੇ ਸੰਗਰੂਰ ਦੇ ਅੱਖਾਂ ਨਾਲ ਘੂਰਦੇ।
ਓਏ ਬਾਈ, ਸੱਚੀ ਦੱਸੋ, ਇਹ ਤੋਂ ਬਾਅਦ ਕੁਝ ਬਚਿਆ?